ਆ। ਇਸ ਸਾਲ ਪਰਮੇਸ਼ਵਰ ਆਪਣੀ ਕਿਰਪਾ ਤੁਹਾਡੇ ਉੱਤੇ ਬਹੁਤਾਇਤ ਨਾਲ ਕਰ ਰਹੇ ਆ। ਵਿਸ਼ਵਾਸ ਕਰੋ ਕਿ ਇਸ ਸਾਲ ਦੇ ਵਿੱਚ ਤੁਹਾਡੀ ਔਰ ਤੁਹਾਡੇ ਪੂਰੇ ਪਰਿਵਾਰ ਦੀ ਤਰੱਕੀ ਹੋਊਗੀ। ਵਿਸ਼ਵਾਸ ਕਰੋ ਕਿ ਤੁਸੀਂ ਇਸ ਸਾਲ ਧਾਰਮਿਕਤਾ ਵਿੱਚ ਵਧੋਗੇ, ਰੂਹਾਨੀਅਤ ਵਿੱਚ ਵਧੋਗੇ, ਪਰਮੇਸ਼ਵਰ ਦੇ ਨੇੜੇ ਜਾਓਗੇ। ਔਰ ਅੱਜ ਪਰਮੇਸ਼ਵਰ ਦੀ ਹਜ਼ੂਰੀ 'ਚ ਆਪਣੇ ਜੀਵਨ ਦੇ ਵਾਸਤੇ ਕੁਝ ਸੰਕਲਪ ਲਵੋ, ਕੋਈ ਪ੍ਰੋਮਿਸ ਕਰੋ ਆਪਣੇ ਆਪਣੇ ਜੀਵਨ ਦੇ ਲਈ ਕਿ ਮੈਂ ਆਹ ਕੰਮ ਅੱਜ ਪਰਮੇਸ਼ਵਰ ਦੀ ਹਜ਼ੂਰੀ 'ਚ ਪ੍ਰੋਮਿਸ ਕਰਦਾ ਕਿ ਮੈਂ ਹਰ ਰੋਜ਼ 5 ਵਜੇ ਉੱਠਿਆ ਕਰਾਂਗਾ, 4:30 ਉੱਠਿਆ ਕਰਾਂਗਾ, 3 ਵਜੇ ਉੱਠਿਆ ਕਰਾਂਗਾ। ਕੁਛ ਤਾਂ ਲਓ ਸੰਕਲਪ ਆਪਣੀ ਲਾਈਫ ਦੇ ਵਿੱਚ। ਅੱਜ ਸੰਕਲਪ ਲਵੋ ਕਿ ਮੈਂ ਆਪਣੇ ਪਰਮੇਸ਼ਵਰ ਦੇ ਨਾਲ ਪ੍ਰੋਮਿਸ ਕਰਦਾ ਹਾਂ ਕਿ ਪ੍ਰਭੂ, ਮੈਂ ਆਪਣੀ ਕਮਾਈ ਦੀ ਮਿਹਨਤ ਵਿੱਚ ਆਲਸ ਨਹੀਂ ਪਾਉਂਗਾ। ਪਿਤਾ, ਤੁਸੀਂ ਆਪਣੇ ਵਾਅਦੇ ਨੂੰ ਮੇਰੀ ਕਮਾਈ ਉੱਤੇ ਪੂਰਾ ਕਰਿਓ, ਮੇਰੇ ਕਾਰੋਬਾਰ ਉੱਤੇ ਪੂਰਾ ਕਰਿਓ। ਪ੍ਰਭੂ, ਮੈਂ ਖੇਤ ਵਿੱਚ ਹੱਲ ਚਲਾਉਂਗਾ, ਤੇਰਾ ਦਿੱਤਾ ਬੀਜ ਬੀਜੂੰਗਾ ਉਹਦੇ ਵਿੱਚ, ਔਰ ਤੁਸੀਂ ਮੇਰੇ ਖੇਤ ਦੀ ਪੈਦਾਵਾਰ ਨੂੰ ਵਧਾਇਓ। ਪ੍ਰਭੂ, ਮੈਂ ਜਾ ਕੇ ਦੁਕਾਨ ਤੇ ਬੈਠੂੰਗਾ, ਤੁਹਾਡੇ ਦਿੱਤੇ ਹੋਏ ਇਸ ਜਿਸਮ ਦੇ ਨਾਲ, ਧਨ ਕਮਾਉਣ ਦੇ ਜ਼ੋਰ ਦੇ ਨਾਲ, ਤੇ ਤੁਸੀਂ ਮੇਰੇ ਕਾਰੋਬਾਰ ਵਿੱਚ ਬਰਕਤ ਪਾਇਓ। ਪ੍ਰਭੂ, ਮੈਂ ਰਸੋਈ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ ਭੋਜਨ ਤਿਆਰ ਕਰੂੰਗੀ, ਤੇ ਤੁਸੀਂ ਉਸ ਭੋਜਨ ਤੇ ਪਾਣੀ ਦੇ ਉੱਤੇ ਆਸ਼ੀਸ਼ ਤੇ ਬਰਕਤ ਪਾਇਓ ਕਿ ਮੇਰਾ ਪਰਿਵਾਰ ਜਦੋਂ ਉਸ ਬਣੇ ਹੋਏ ਭੋਜਨ ਨੂੰ ਛਕੇ ਤਾਂ ਪ੍ਰਭੂ ਤੁਹਾਡੀ ਕਿਰਪਾ ਉਹਨਾਂ ਦੀ ਨਾੜ ਨਾੜ ਦੇ ਵਿੱਚ ਹੋ ਜੇ, ਲਹੂ ਮਾਸ ਹੱਡੀਆਂ ਤੇ ਹੋ ਜੇ, ਉਹ ਤੰਦਰੁਸਤ ਹੋ ਜਾਣ। ਤਾਂ ਮੂੰਹ ਖੋਲੋ ਆਪਣੇ ਅੱਜ ਪਰਮੇਸ਼ਵਰ ਦੇ ਅੱਗੇ, ਸ਼ਰਮਾਓ ਨਹੀਂ। ਪ੍ਰਾਰਥਨਾ ਕਰੋ ਪੂਰੀ ਰੀਝ ਨਾਲ, ਤੁਹਾਨੂੰ ਮਹਿਸੂਸ ਹੋਵੇ ਕਿ ਤੁਸੀਂ ਅੱਜ ਪ੍ਰਾਰਥਨਾ ਕਰ ਰਹੇ ਹੋ। ਯਾਦ ਰੱਖੋ, ਜਦੋਂ ਤੁਹਾਡੀ ਕੀਤੀ ਹੋਈ ਪ੍ਰਾਰਥਨਾ ਤੁਹਾਨੂੰ ਮਹਿਸੂਸ ਨਹੀਂ ਹੁੰਦੀ ਤਾਂ ਉਹ ਪ੍ਰਾਰਥਨਾ ਕੁਝ ਨਹੀਂ ਸਵਾਰਦੀ। ਤੁਹਾਨੂੰ ਮਹਿਸੂਸ ਹੋਣਾ ਚਾਹੀਦਾ ਆ ਕਿ ਤੁਸੀਂ ਪ੍ਰਾਰਥਨਾ ਕਰ ਰਹੇ ਹੋ ਔਰ ਤੁਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰ ਰਹੇ ਹੋ। ਤੁਹਾਡੀ ਸੁਰਤੀ ਐਨ ਕਾਇਮ ਹੋਣੀ ਚਾਹੀਦੀ ਆ, ਤੁਸੀਂ ਦਿਲ ਤੋਂ ਹਾਜ਼ਰ ਹੋਣੇ ਚਾਹੀਦੇ ਇਸ ਜਗ੍ਹਾ ਤੇ, ਗੁਆਚਿਆਂ ਹੋਇਆਂ ਦੇ ਵਾਂਗ ਨਹੀਂ, ਸਿਰਫ ਮੂੰਹ ਤੋਂ ਨਹੀਂ, ਮਨ ਤੋਂ ਤੁਹਾਡੇ ਢਿੱਡੋਂ ਨਿਕਲੇ ਬੇਨਤੀ।
ਔਰ ਆਪਣੇ ਗੁਨਾਹਾਂ ਦਾ ਇਕਰਾਰ ਕਰੋ ਪਰਮੇਸ਼ਵਰ ਦੇ ਅੱਗੇ। ਪਰਮੇਸ਼ਵਰ, ਤੁਹਾਡੀ ਦਿੱਤੀ ਜ਼ਿੰਦਗੀ ਦੇ ਇੰਨੇ ਵਰ੍ਹੇ ਮੇਰੇ ਕੋਲੋਂ ਬਹੁਤ ਅਣਆਗਿਆਕਾਰੀ ਹੋਈਆਂ, ਬਹੁਤ ਹੁਕਮ ਟੁੱਟੇ ਮੇਰੇ ਕੋਲੋਂ, ਬਹੁਤ ਇਹੋ ਜਿਹੇ ਕੰਮ ਹੋਏ ਜਿਹੜੇ ਮੈਨੂੰ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ ਸੀ। ਬਹੁਤ ਸਾਰੇ ਕੰਮ ਅਣਜਾਣਪੁਣੇ ਵਿੱਚ ਹੋਏ ਤੇ ਬਹੁਤ ਸਾਰੇ ਗਲਤ ਕੰਮ ਮੈਂ ਧੱਕ ਕੇ ਕੀਤੇ। ਬਹੁਤ ਮੈਂ ਆਪਣੇ ਭੈਣਾਂ ਭਰਾਵਾਂ ਦੇ ਵਿਰੁੱਧ ਬੋਲਿਆ, ਮਾਂ ਪਿਓ ਦੇ ਵਿਰੁੱਧ ਬੋਲ ਹੋ ਗਿਆ, ਪਤੀ ਦੇ ਵਿਰੁੱਧ, ਪਤਨੀ ਦੇ ਵਿਰੁੱਧ, ਬੱਚਿਆਂ ਦੇ ਖਿਲਾਫ ਵਿੱਚ ਬਹੁਤ ਚੀਜ਼ਾਂ ਬੋਲ ਦਿੱਤੀਆਂ। ਇੱਥੋਂ ਤੱਕ ਕਿ ਪਿਤਾ ਪਰਮੇਸ਼ਵਰ, ਮੈਂ ਆਪਣੀ ਜ਼ੁਬਾਨ ਤੇ ਇੰਨਾ ਵੀ ਕਾਬੂ ਨਾ ਰੱਖਿਆ, ਕਈ ਵਾਰੀ ਤਾਂ ਹੇ ਮੇਰੇ ਸਿਰਜਣਹਾਰ ਪਰਮੇਸ਼ਵਰ, ਮੈਂ ਤੇਰੇ ਹੀ ਵਿਰੁੱਧ ਬੋਲ ਦਿੱਤਾ। ਪਰ ਅੱਜ ਇਹ ਸਮਾਂ ਜੋ ਤੁਸੀਂ ਮੈਨੂੰ ਜੀਂਦੇ ਜੀ ਦਿੱਤਾ ਕਿ ਮੈਂ ਆਪਣੀ ਗਲਤੀ ਨੂੰ ਮੰਨ ਸਕਾਂ, ਇਕਰਾਰ ਕਰ ਸਕਾਂ ਆਪਣੇ ਗੁਨਾਹ ਦਾ ਕਿ ਸੱਚਮੁੱਚ ਮੈਂ ਗੁਨਾਹਗਾਰ ਹਾਂ, ਮੇਰੇ ਤੋਂ ਗਲਤੀਆਂ ਹੋਈਆਂ ਆ। ਐ ਖੁਦਾ, ਮੇਰੀਆਂ ਇਹਨਾਂ ਸਾਰੀਆਂ ਗਲਤੀਆਂ ਦੀ ਮੈਂ ਮਾਫੀ ਮੰਗਦਾ ਆ। ਮੇਰੇ ਇਹ ਪਾਪ, ਮੇਰੇ ਇਹ ਗੁਨਾਹ ਪਿਤਾ ਜੀ ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਮੈਨੂੰ ਸੁਮੱਤ ਬਖਸ਼ੋ, ਨੇਕ ਮਤ ਬੁੱਧ ਬਖਸ਼ੋ। ਮੈਂ ਬੋਲਣ ਲੱਗਾ ਤੇ ਮੈਂ ਸੋਚ ਕੇ ਬੋਲਾਂ, ਔਰ ਮੈਂ ਸਿਰਫ ਉਹੀ ਬੋਲਾਂ ਜੋ ਚੰਗਾ ਤੇ ਜ਼ਰੂਰੀ ਹੈ। ਪ੍ਰਭੂ, ਆਪਣਾ ਰਾਖਾ ਮੇਰੇ ਬੁੱਲ੍ਹਾਂ ਤੇ ਬਿਠਾਓ, ਮੇਰੇ ਬੁੱਲ੍ਹਾਂ ਦੀ ਰਾਖੀ ਕਰੋ। ਪਿਤਾ, ਮੇਰੇ ਮਨ ਦੇ ਵਿੱਚ ਉਹੀ ਵਿਚਾਰ ਚੱਲਣ ਜਿਹੜੇ ਨੇਕੀ ਦੇ ਆ, ਜਿਹੜੇ ਚੰਗਿਆਈ ਦੇ ਆ, ਭਲਾਈ ਦੇ ਆ, ਸੱਚਾਈ ਦੇ ਆ, ਤਾਂ ਜੋ ਜਦੋਂ ਉਹ ਵਿਚਾਰ ਕੰਮ ਬਣ ਕੇ ਮੇਰੇ ਜੀਵਨ ਦੇ ਵਿੱਚ ਪੂਰੇ ਹੋਣ ਤਾਂ ਪ੍ਰਭੂ ਉਹ ਕੰਮ ਤੁਹਾਨੂੰ ਪਸੰਦ ਆਉਣ ਵਾਲੇ ਹੋਣ। ਪਿਤਾ, ਮੇਰੀਆਂ ਅੱਖਾਂ ਨੂੰ ਨਿਰਮਲ ਤੇ ਸ਼ੁੱਧ ਕਰ ਦਿਓ, ਮੇਰੀਆਂ ਅੱਖਾਂ ਨੂੰ ਪਵਿੱਤਰਤਾਈ ਬਖਸ਼ੋ। ਮੈਂ ਇਹਨਾਂ ਅੱਖਾਂ ਨਾਲ ਜਦੋਂ ਦੇਖਾਂ ਤਾਂ ਮੇਰਾ ਵੇਖਣਾ ਵੀ ਮੇਰੇ ਪਰਮੇਸ਼ਵਰ ਤੁਹਾਨੂੰ ਪਸੰਦ ਆਵੇ।
ਮੈਂ ਇਹਨਾਂ ਅੱਖਾਂ ਨਾਲ ਪ੍ਰਭੂ ਤੁਹਾਡੀ ਕੁਦਰਤ ਦੇ ਵਿੱਚੋਂ ਤੁਹਾਡੀ ਤਸਵੀਰ ਨੂੰ ਦੇਖਾਂ। ਪ੍ਰਭੂ, ਤੁਹਾਡੀ ਸਿਰਜਣਾ ਦੇ ਵਿੱਚੋਂ ਮੈਂ ਤੁਹਾਡੇ ਸੁਭਾਅ ਨੂੰ ਸਿਆਣ ਸਕਾਂ। ਪ੍ਰਭੂ, ਇਹ ਚਾਰ ਚੁਫੇਰੇ ਦੀਆਂ ਹਵਾਵਾਂ ਦੇ ਵਿੱਚੋਂ ਜੋ ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ ਹੋ, ਮੈਂ ਉਸ ਆਵਾਜ਼ ਨੂੰ ਸੁਣ ਸਕਾਂ। ਮੇਰੇ ਕੰਨਾਂ ਨੂੰ ਖੋਲ ਦਿਓ ਮੇਰੇ ਖੁਦਾ, ਮੇਰੇ ਆਤਮਿਕ ਕੰਨ ਖੁੱਲ ਜਾਣ। ਪ੍ਰਭੂ, ਮੇਰੇ ਕੰਨਾਂ ਵਿੱਚੋਂ ਚੁਗਲੀਆਂ ਸੁਣਨ ਦਾ ਰਸ ਮੁੱਕ ਜਾਵੇ ਤੇ ਮੇਰੇ ਕੰਨਾਂ ਦੀ ਪਿਆਸ ਵਧੇ ਕਿ ਇਹ ਸਿਰਫ ਮੇਰੇ ਪਰਮੇਸ਼ਵਰ ਦੀ ਮਹਿਮਾ ਸੁਣਨ। ਪ੍ਰਭੂ, ਇਹ ਤੁਹਾਡੀ ਕਰੀਬ ਜਾਣ ਦੀਆਂ ਗੱਲਾਂ ਨੂੰ ਸੁਣਨ। ਪ੍ਰਭੂ, ਇਹ ਤੁਹਾਡੀ ਸਿਰਜਣਾ ਦੇ ਬਾਰੇ ਵਿੱਚ ਸੁਣਨ। ਪਿਤਾ, ਮੇਰੇ ਮੂੰਹ ਨੂੰ ਮਸਹ ਕਰੋ, ਮੇਰੀ ਜੀਭ ਉੱਤੇ ਰਾਜ ਕਰੋ। ਖੁਦਾ, ਮੇਰੇ ਮਨ ਵਿੱਚ ਆਪਣਾ ਤਖਤ ਲਗਾਓ।
Yes, Lord.
ਤੁਸੀਂ ਤਾਂ ਮੇਰੇ ਮਨ ਵਿੱਚ ਆਉਣਾ ਚਾਹੁੰਦੇ ਹੋ। ਤੁਹਾਡੀ ਬਾਣੀ ਵਿੱਚ ਲਿਖਿਆ ਆ ਕਿ ਮੈਂ ਤੇਰੇ ਦਿਲ ਦੇ ਬੂਹੇ ਤੇ ਖੜਾ ਖੜਕਾ ਰਿਹਾ ਆ। ਪ੍ਰਭੂ ਜੀ ਆਓ, ਅੱਜ ਮੈਂ ਤੁਹਾਡੀ ਹਜ਼ੂਰੀ ਵਿੱਚ ਆਪਣੇ ਦਿਲ ਦੇ ਬੂਹੇ ਖੋਲਦਾ ਆ। ਆਓ ਪ੍ਰਭੂ ਜੀ ਆਓ, ਮੇਰੇ ਅੰਦਰ ਵਾਸ ਕਰੋ, ਤਾਂ ਜੋ ਪ੍ਰਭੂ ਮੇਰੇ ਵਿੱਚ ਮੈਂ ਨਹੀਂ ਪਰ ਤੁਸੀਂ ਰਾਜ ਕਰੋ। ਪ੍ਰਭੂ ਜੀ, ਅੱਜ ਤੋਂ ਮੇਰੇ ਜੀਵਨ ਵਿੱਚ ਜੋ ਕੁਝ ਵੀ ਹੋਵੇ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ, ਤੁਹਾਡੀ ਮਰਜ਼ੀ ਪੂਰੀ ਹੋਵੇ, ਤੁਹਾਡੀਆਂ ਯੋਜਨਾਵਾਂ ਪੂਰੀਆਂ ਹੋਣ, ਔਰ ਪ੍ਰਭੂ ਮੇਰੇ ਅੰਦਰੋਂ ਤੇ ਬਾਹਰੋਂ ਤੁਹਾਡੀ ਮਹਿਕ ਆਵੇ। ਪ੍ਰਭੂ, ਤੁਸੀਂ ਆਪਣੀ ਸਵਰਗੀ ਖੁਸ਼ਬੂ ਨੂੰ ਮੇਰੇ ਅੰਦਰ ਬਾਹਰ ਖਿਲਾਰ ਦਿਓ। ਮੇਰੇ ਪ੍ਰਭੂ, ਮੈਂ ਜਿੱਥੇ ਵੀ ਖਲੋਵਾਂ ਤੁਹਾਡੀ ਪ੍ਰੈਜ਼ੈਂਸ ਉੱਥੇ ਹੋਵੇ। ਪ੍ਰਭੂ, ਮੈਂ ਜਿੱਧਰ ਨੂੰ ਜਾਵਾਂ ਤੁਸੀਂ ਮੇਰੇ ਨਾਲ ਨਾਲ ਹੋਵੋ। ਮੈਂ ਜੋ ਕੁਝ ਕਰਾਂ ਤੁਸੀਂ ਮੈਨੂੰ ਕਰਨ ਦਾ ਬਲ ਦਿਓ ਮੇਰੇ ਖੁਦਾ। ਮੈਂ ਤੁਹਾਡੀ ਪ੍ਰੈਜ਼ੈਂਸ ਨੂੰ ਕੈਰੀ ਕਰਾਂ ਹਰ ਵੇਲੇ, ਹਰ ਜਗ੍ਹਾ।
ਤੁਸੀਂ ਬਸ ਮੇਰੇ ਅੰਦਰ ਹੋਵੋ ਪ੍ਰਭੂ, ਮੇਰੇ ਉੱਪਰ ਤੁਸੀਂ ਰਾਜ ਕਰੋ। ਔਰ ਪ੍ਰਭੂ, ਮੈਂ ਵਿਸ਼ਵਾਸ ਕਰਦਾ ਕਿ ਜਦੋਂ ਤੁਸੀਂ ਮੇਰੇ ਜੀਵਨ ਵਿੱਚ ਆ ਗਏ ਤਾਂ ਮੇਰਾ ਜੀਵਨ ਸਫਲ ਹੋ ਗਿਆ। ਜਦੋਂ ਤੁਸੀਂ ਮੇਰੇ ਜੀਵਨ ਵਿੱਚ ਆ ਗਏ ਤਾਂ ਬਸ ਹੁਣ ਸਾਰੇ ਦੁੱਖ ਕਸ਼ਟ ਖਤਮ ਹੋ ਗਏ।
Yes, Lord.
ਜਦੋਂ ਤੁਸੀਂ ਮੇਰੇ ਜੀਵਨ ਵਿੱਚ ਆ ਗਏ, ਹੁਣ ਕੋਈ ਗਮ, ਕੋਈ ਬੋਝ, ਕੋਈ ਚਿੰਤਾ ਹੁਣ ਆ ਹੀ ਨਹੀਂ ਸਕਦੀ, ਟਿਕ ਹੀ ਨਹੀਂ ਸਕਦੀ। ਇੱਕ ਮਿਆਨ ਵਿੱਚ ਦੋ ਤਲਵਾਰਾਂ ਤਾਂ ਹੋ ਹੀ ਨਹੀਂ ਸਕਦੀਆਂ। ਅਰੇ ਪ੍ਰਭੂ, ਮੇਰਾ ਮਨ ਉਹ ਮਿਆਨ ਆ ਜਿਹਦੇ ਅੰਦਰ ਪਿਤਾ ਮੈਂ ਤੁਹਾਨੂੰ ਮੰਗਦਾ ਆ, ਸਿਰਫ ਤੁਸੀਂ ਹੋਵੋ। ਜੇ ਪਾਤਸ਼ਾਹ ਮੇਰਾ ਆ ਤੇ ਪਾਤਸ਼ਾਹੀ ਦੀਆਂ ਸਾਰੀਆਂ ਚੀਜ਼ਾਂ ਹੀ ਮੇਰੀਆਂ ਆ। ਮੇਰੇ ਪਾਤਸ਼ਾਹ, ਮੇਰੇ ਪਰਮੇਸ਼ਵਰ, ਕੁੱਲ ਕਾਇਨਾਤ ਦੇ ਮਾਲਿਕ, ਆਓ ਮੇਰੇ ਜੀਵਨ ਵਿੱਚ ਆਓ। ਜੋ ਕੁਛ ਪ੍ਰਭੂ ਤੁਸੀਂ ਮੈਨੂੰ ਦਿੱਤਾ ਹੈ, ਸਭ ਕੁਛ ਤੁਹਾਡਾ ਆ। ਆਓ ਮੇਰੇ ਜੀਵਨ ਵਿੱਚ ਦਿੱਤੀ ਹੋਈ ਹਰੇਕ ਚੀਜ਼ ਉੱਤੇ ਪ੍ਰਭੂ ਤੁਸੀਂ ਨਿਹਾਲ ਹੋਵੋ, ਤੁਸੀਂ ਰਾਜ ਕਰੋ ਮੇਰੇ ਖੁਦਾ। ਮੇਰੇ ਬੱਚਿਆਂ ਉੱਤੇ ਰਾਜ ਕਰੋ ਪ੍ਰਭੂ, ਮੇਰੇ ਹਮਸਫਰ ਉੱਪਰ ਰਾਜ ਕਰੋ ਮੇਰੇ ਪਿਤਾ, ਮੇਰੇ ਪਰਿਵਾਰ ਉੱਪਰ ਰਾਜ ਕਰੋ, ਮੇਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਦੀਆਂ ਸੋਚਾਂ ਉੱਤੇ ਰਾਜ ਕਰੋ ਮੇਰੇ ਖੁਦਾ, ਮੇਰੇ ਘਰ ਦੀ, ਮੇਰੇ ਜੀਵਨ ਦੀ ਇੱਕ ਇੱਕ ਬਰਕਤ ਉੱਤੇ ਰਾਜ ਕਰੋ ਮੇਰੇ ਖੁਦਾ, ਮੇਰੇ ਕਾਰੋਬਾਰ ਵਿੱਚ ਤੁਸੀਂ ਰਾਜ ਕਰੋ ਮੇਰੇ ਖੁਦਾ। ਪ੍ਰਭੂ ਮੇਰਾ ਤਾਂ ਕੁਛ ਹੈ ਹੀ ਨਹੀਂ, ਹੁਣ ਮੇਰੇ ਵਿੱਚ ਮੈਂ ਨਹੀਂ ਪਰ ਤੂੰ ਹੀ ਤੂੰ ਆ। ਜਦ ਤੂੰ ਹੀ ਆ ਤੇ ਪ੍ਰਭੂ ਤੂੰ ਮਹਾਨ ਆ। ਹਾਲੇਲੂਇਆ। ਸ਼ੁਕਰ ਕਰੋ ਪਰਮੇਸ਼ਵਰ ਦਾ, ਧੰਨਵਾਦ ਕਰੋ, ਜਿੰਨਾ ਹੋ ਸਕਦਾ, ਜਿਵੇਂ ਹੋ ਸਕਦਾ, ਬਸ ਉਹਦਾ ਧੰਨਵਾਦ ਕਰੋ।
ਮਜ਼ਬੂਤ ਮੇਰਾ ਦਿਲ ਹੈ, ਸ਼ੌਕਤ ਦੇ ਨਾਲ ਗਾਵਾਂ, ਤਾਰੀਫ ਆਪਣੀ ਰੱਬ ਦੀ, ਤਾਰੀਫ ਆਪਣੀ ਰੱਬ ਦੀ, ਨਾਲੇ ਹਮਦ ਮੈਂ ਸੁਣਾਵਾਂ। ਮਜ਼ਬੂਤ ਮੇਰਾ ਦਿਲ ਹੈ, ਸ਼ੌਕਤ ਦੇ ਨਾਲ ਗਾਵਾਂ, ਮਜ਼ਬੂਤ ਮੇਰਾ ਦਿਲ ਹੈ, ਸ਼ੌਕਤ ਦੇ ਨਾਲ।
ਤੁਸੀਂ ਪੂਰੀ ਤਰ੍ਹਾਂ ਚੰਗੇ ਹੋ ਰਹੇ ਹੋ। ਹਰੇਕ ਦੁੱਖ, ਹਰੇਕ ਤਕਲੀਫ, ਹਰੇਕ ਬੋਝ, ਹਰ ਗਮ, ਚਿੰਤਾ, ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੇ ਆ ਯਿਸੂ ਮਸੀਹ ਦੇ ਨਾਮ 'ਚ।
ਆਮੀਨ।
ਤੁਹਾਡੀ ਨਾੜ ਨਾੜ ਦੇ ਵਿੱਚ ਚੰਗਿਆਈ ਆ ਰਹੀ ਹੈ।
ਆਮੀਨ।
ਤੁਹਾਡੇ ਲਹੂ ਵਿੱਚ, ਮਾਸ ਵਿੱਚ, ਹੱਡੀਆਂ ਵਿੱਚ ਤੰਦਰੁਸਤੀ ਆ ਰਹੀ ਆ।
ਰਿਸੀਵ ਕरें ਆਮੀਨ ਕਹਿਕਰ।
ਚੰਗਿਆਈ ਆ ਰਹੀ ਆ।
ਆਮੀਨ।
ਨਵਾਂ ਬਲ, ਨਵਾਂ ਜ਼ੋਰ, ਤਾਜ਼ਾ ਮਸਹ ਆ ਰਿਹਾ ਆ।
ਆਮੀਨ।
ਤੁਸੀਂ ਹੁਣ ਸੇਮ ਨਹੀਂ ਹੋ।
ਯੈਸ।
ਤੁਸੀਂ ਨਰੋਏ ਹੋ ਚੁੱਕੇ ਹੋ, ਪੂਰਨ ਰੀਤੀ ਨਾਲ ਨਰੋਏ ਹੋ ਚੁੱਕੇ ਹੋ। Thank you, Father. ਹਰੇਕ ਦਰਦ ਤੁਹਾਨੂੰ ਛੱਡ ਕੇ ਜਾ ਚੁੱਕਾ। ਤੁਹਾਡਾ ਸਰੀਰ ਫੁੱਲਾਂ ਵਰਗਾ ਹੌਲਾ ਹੈ।
ਆਮੀਨ।
ਇੱਕਦਮ ਤੰਦਰੁਸਤ, ਬਿਲਕੁਲ ਤਰੋ ਤਾਜ਼ਾ, ਠੀਕ।
ਆਮੀਨ। ਓ ਰਾਜ਼ਾ।
ਕਿਉਂਕਿ ਪਰਮੇਸ਼ਵਰ ਜੋ ਤੁਹਾਡੇ ਅੰਦਰ ਆ ਤੇ ਉਹ ਤੁਹਾਡੇ ਅੰਦਰ ਕੰਮ ਕਰ ਰਿਹਾ ਆ। ਤੁਸੀਂ ਅੰਦਰੋਂ ਨਰੋਏ ਹੋ ਰਹੇ ਹੋ।
ਆਮੀਨ।
ਤੁਹਾਡਾ ਲਿਵਰ ਹੀਲ ਹੋ ਰਿਹਾ।
ਆਮੀਨ।
ਕਿਡਨੀਜ਼ ਹੀਲ ਹੋ ਰਹੀਆਂ।
ਯੈਸ।
ਲੰਗਸ ਹੀਲ ਹੋ ਰਹੇ ਆ।
ਯੈਸ।
ਤੁਹਾਡਾ ਪੇਟ, ਤੁਹਾਡੀ ਯੂਟਰਸ, ਤੁਹਾਡਾ ਇੱਕ ਇੱਕ ਇੰਟਰਨਲ, ਐਕਸਟਰਨਲ, ਹਰੇਕ ਆਰਗਨ ਤੁਹਾਡਾ ਹੀਲ ਹੋ ਰਿਹਾ ਹੈ।
ਆਮੀਨ।
ਸਾਰੀ ਇਨਫੈਕਸ਼ਨ ਤੁਹਾਡੇ ਅੰਦਰੋਂ ਜਾ ਰਹੀ ਹੈ।
ਯੈਸ।
ਸ਼ੂਗਰ ਨਾਰਮਲ ਹੋ ਰਹੀ ਹੈ, ਬਲੱਡ ਪ੍ਰੈਸ਼ਰ ਨਾਰਮਲ ਹੋ ਰਿਹਾ ਹੈ, ਹਰੇਕ ਥਾਇਰਾਇਡ ਦੀ ਪ੍ਰੋਬਲਮ ਛੱਡ ਕੇ ਜਾ ਰਹੀ ਹੈ, ਥਰੋਟ ਹੀਲ ਹੋ ਰਿਹਾ ਹੈ, ਦੰਦਾਂ ਦਾੜਾਂ ਦੀਆਂ ਸਮੱਸਿਆਵਾਂ ਜਾ ਰਹੀਆਂ ਆ।
ਆਮੀਨ।
ਬੈਡ ਬ੍ਰੈਥ ਦੀ ਪ੍ਰੋਬਲਮ ਜਾ ਰਹੀ ਹੈ।
ਆਮੀਨ।
ਆਈਸਾਈਟ ਹੀਲ ਹੋ ਰਹੀ ਹੈ।
ਯੈਸ।
ਤੁਹਾਡੀਆਂ ਅੱਖਾਂ ਚੰਗੀਆਂ ਹੋ ਰਹੀਆਂ ਆ।
ਆਮੀਨ।
ਕੰਨ ਚੰਗੇ ਹੋ ਰਹੇ ਆ।
ਆਮੀਨ।
ਤੁਸੀਂ ਮੁਕੰਮਲ ਰੀਤੀ ਨਾਲ ਚੰਗੇ ਹੋ ਰਹੇ ਹੋ।
ਆਮੀਨ।
ਸਾਰੀ ਸਿਰ ਦੀ ਦਰਦ, ਅੱਧੇ ਸਿਰ ਦੀ ਦਰਦ, ਸਾਈਨਸ ਦੀ ਪ੍ਰੋਬਲਮ, ਮਾਈਗ੍ਰੇਨ, ਸਰਵਾਈਕਲ, ਆਰਥਰਾਈਟਸ, ਹਰੇਕ ਬਿਮਾਰੀ, ਹਰੇਕ ਦਰਦ ਛੱਡ ਕੇ ਚਲੀ ਜਾਏ, ਚਲੀ ਜਾਏ।
ਯੈਸ। ਜੈ।
ਤੁਸੀਂ ਚੰਗੇ ਹੋ ਜਾਓ।
ਆਮੀਨ।
ਮੁਕੰਮਲ ਰੀਤੀ ਦੇ ਨਾਲ ਚੰਗੇ ਹੋ ਜਾਓ।
ਆਮੀਨ।
ਆਪਣੀ ਬਿਮਾਰੀ ਦੇ ਉੱਤੇ ਸਕਰੀਮ ਕਰੋ, ਚਿੱਲਾਓ, ਚਿੱਲਾਓ, ਕਮਾਂਡ ਕਰੋ ਆਪਣੀ ਬਿਮਾਰੀ ਨੂੰ, ਨਾਮ ਲੈ ਕੇ ਹੁਕਮ ਦਿਓ। ਆਪਣੀ ਸਮੱਸਿਆ ਦਾ ਨਾਮ ਲੈ ਕੇ ਉਸ ਨੂੰ ਹੁਕਮ ਦਿਓ। ਗਰੀਬੀ ਦੇ ਉੱਪਰ ਚਿੱਲਾਓ ਔਰ ਉਹਨੂੰ ਕਹੋ ਕਿ ਜਾਏ ਤੁਹਾਨੂੰ ਛੱਡ ਕੇ।
ਯੈਸ।
ਗਰੀਬੀ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਚਲਿਆ ਜਾਏ।
ਜੈ।
ਸਾਰੀ ਸ਼ਰਮਿੰਦਗੀ ਤੁਹਾਨੂੰ ਛੱਡ ਕੇ ਚਲੀ ਜਾਏ।
ਜੈ।
ਪਾਪ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਜਾਏ।
ਜੈ।
ਵਿਭਚਾਰ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਚਲਿਆ ਜਾਏ।
ਜੈ।
ਚਿੱਲਾਓ, ਹਰੇਕ ਉਸ ਚੀਜ਼ ਉੱਪਰ ਚਿੱਲਾਓ ਔਰ ਹੁਕਮ ਦਿਓ ਕਿ ਉਹ ਜਾਏ ਤੁਹਾਨੂੰ ਛੱਡ ਕੇ।
ਓ ਰਾਬਾਯਾਦਾ। ਜੈ। ਜੈ ਯੀਸ਼ੂ ਮਸੀਹ ਕੇ ਨਾਮ ਸੇ। Hallelujah, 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 hallelujah. दोनों हाथों को उठा के सब महिमा करते हुए इन शब्दों को रिसीव करें जो आपके लिए बोला जा रहा है। शाफिया ਮੇਰੇ ਹਾਣੀਆਂ ਯੇਸ਼ੂਆ, ਸ਼ਾਫੀਆ ਮੇਰੇ ਹਾਣੀਆਂ ਯੇਸ਼ੂਆ। ਹਾਲੇਲੂਇਆ।
ਤੁਹਾਡੇ ਉੱਪਰੋਂ ਕੀਤੇ ਕਰਾਏ ਦੇ ਬੰਧਨ ਟੁੱਟ ਰਹੇ ਆ। ਜਾਦੂ ਟੋਣੇ ਦੀ ਸਾਰੀ ਸ਼ਕਤੀ ਦਾ ਨਾਸ਼ ਹੋ ਚੁੱਕਾ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰੇਕ ਦੁਸ਼ਟ ਦੇ ਕੰਮ ਤੋਂ ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰੇਕ ਹਨੇਰੇ ਦੀ ਸ਼ਕਤੀ ਤੋਂ ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰ ਤਰ੍ਹਾਂ ਦੀ ਅਗਿਆਨਤਾ ਤੋਂ ਤੁਸੀਂ ਆਜ਼ਾਦ ਹੋ ਚੁੱਕੇ ਹੋ। ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ। ਜ਼ਬਰਦਸਤ ਰੀਤੀ ਦੇ ਨਾਲ ਆਪਣੀ ਆਜ਼ਾਦੀ ਦੀ ਘੋਸ਼ਣਾ।